ਇਹ ਅਸੀਂ 2017 ਤੋਂ ਚਾਲੂ ਆ ਜੀ ਸਾਡੀ ਰਸੋਈ ਇਹ। ਪਹਿਲਾਂ ਚੱਲਦੀ ਸੀ ਗੁਰੂ ਨਾਨਕ ਹਸਪੀਟਲ ਵਿੱਚ, ਸਿਵਲ ਹਸਪੀਟਲ ਵਿੱਚ, ਕੋਰਟ ਕੰਪਲੈਕਸ ਵਿੱਚ, ਤੇ ਉਹਦੇ ਵਿੱਚ ਅਸੀਂ ਇਹ 10 ਰੁਪਏ ਦੇ ਖਾਣਾ ਉਦੋਂ ਦਾ ਸਰਕਾਰ ਨੇ ਚਾਲੂ ਕਰਾਇਆ ਸੀ ਕਿ ਸਾਡੇ ਜਿਹੜੇ ਸੰਸਥਾ ਦੇ ਮੈਂਬਰ ਉਹ ਸਾਨੂੰ ਰਸਤੀ ਲੈ ਕੇ ਦਿੰਦੇ ਆ, ਅਸੀਂ ਰਸਤੀ ਮੰਗੇ ਉਹਨਾਂ ਕੋਲ ਪੈਸਾ ਡੋਨੇਸ਼ਨ ਨਹੀਂ ਲਈਦੀ। ਤੇ ਅਸੀਂ ਹਰ ਕਿਸੇ ਨੂੰ ਇਹੋ ਕਹਿੰਦੇ, ਜੇ ਕਿਸੇ ਨੇ ਕੋਈ ਸੇਵਾ ਕਰਨੀ ਹੋਵੇ ਤੇ ਸਾਨੂੰ ਰਸਤ ਦੇ ਕੇ ਜਾ ਸਕਦਾ ਵਾ, ਨਾ ਕਿ ਡੋਨੇਸ਼ਨ ਪੈਸੇ। ਲੋੜਵੰਦ ਆ, ਜਿਹਦੇ ਕੋਲ ਪੈਸੇ ਨਹੀਂ ਵੀ ਹੁੰਦੇ ਸਾਡੇ ਕੋਲ ਇੱਥੇ, ਅਸੀਂ ਉਹਨੂੰ ਫ੍ਰੀ ਆਫ ਕੋਸਟ ਵੀ ਦੇਈਦਾ ਵਾ ਕਿ ਅਸੀਂ ਉਹਨੂੰ ਨਾ ਨਹੀਂ ਕਰਦੇ। ਗੁਰੂ ਮਹਾਰਾਜ ਦੀ ਧਰਤੀ ਹੈ ਜੀ, ਬਾਬੇ ਨਾਨਕ ਨੇ 20 ਰੁਪਏ ਦਾ ਲੰਗਰ ਚਾਲੂ ਕੀਤਾ ਸੀ, ਉਹੀ ਲੰਗਰ ਚੱਲ ਰਿਹਾ ਵਾ। ਅਸੀਂ ਇੱਕ ਡਰੰਮੀ ਲਿਆਉਂਦੇ ਬਣਾ ਕੇ 500 ਬੰਦੇ ਦਾ ਖਾਣਾ ਜੀ ਇਹ।
ਜਿੱਥੇ ਹਰ ਇੱਕ ਚੀਜ਼ ਮਹਿੰਗੀ ਹੁੰਦੀ ਜਾ ਰਹੀ ਹੈ, ਉੱਥੇ ਹੀ ਅੰਮ੍ਰਿਤਸਰ ਦੇ ਜੋ ਲੋਕ ਨੇ ਉਹ ਸੇਵਾ ਕਰਨਾ ਨਹੀਂ ਭੁੱਲਦੇ ਤੇ ਅੰਮ੍ਰਿਤਸਰ ਦੇ ਲੋਕਾਂ ਨੂੰ ਸੇਵਾ ਭਾਵ ਦੇ ਨਾਲ ਹੀ ਜਾਣਿਆ ਜਾਂਦਾ ਹੈ। ਉਹ ਦੂਜਿਆਂ ਦੀ ਸੇਵਾ ਲਈ ਹਮੇਸ਼ਾ ਹੀ ਤਿਆਰ ਰਹਿੰਦੇ ਨੇ ਤੇ ਸਿਵਲ ਹਸਪੀਟਲ ਦੇ ਅੰਦਰ ਕਿਸੇ ਨੇ ਆਪਣਾ ਕੰਮ ਸਟਾਰਟ ਕੀਤਾ ਹੈ, 10 ਰੁਪਏ ਦਾ ਮਹਿਜ਼ ਰਾਜਮਾ ਚਾਵਲ ਦਿੰਦੇ ਨੇ, ਜੋ ਲੋਕਾਂ ਦੀ ਸੇਵਾ ਕਰਦੇ ਨੇ ਤੇ ਲੋਕਾਂ ਦੀ ਭਲਾਈ ਲਈ ਦਿੰਦੇ ਨੇ। ਤੇ ਅੱਜ ਅਸੀਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਕਿਸ ਤਰ੍ਹਾਂ ਇਹਨਾਂ ਨੇ ਇਹ ਸਟਾਰਟ ਕੀਤਾ ਕਿ 10 ਰੁਪਏ ਦਾ ਰਾਜਮਾ ਚਾਵਲ, ਉਹ ਵੀ ਹਸਪੀਟਲ ਦੇ ਅੰਦਰ, ਜਿੱਥੇ ਕਿ ਹਰ ਇੱਕ ਚੀਜ਼ ਇੰਨੀ ਮਹਿੰਗੀ ਆਉਂਦੀ ਹੈ, ਉੱਥੇ ਇਹ ਸੇਵਾ ਭਾਵ ਕਰ ਰਹੇ ਨੇ। ਤੇ ਸਰ, ਸਭ ਤੋਂ ਪਹਿਲਾਂ ਮੈਂ ਸਵਾਗਤ ਕਰਨਾ ਚਾਹੂੰਗੀ ਤੁਹਾਡਾ Great Punjab TV ਦੇ ਵਿੱਚ। ਤੇ ਤੁਸੀਂ ਦੱਸ ਸਕਦੇ ਹੋ ਤੁਸੀਂ ਕਦੋਂ ਤੋਂ ਸਟਾਰਟ ਕੀਤਾ ਆਪਣਾ ਕੰਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ 2017 ਤੋਂ ਚਾਲੂ ਆ ਜੀ ਸਾਡੀ ਰਸੋਈ ਇਹ। ਪਹਿਲਾਂ ਚੱਲਦੀ ਸੀ ਗੁਰੂ ਨਾਨਕ ਹਸਪੀਟਲ ਵਿੱਚ, ਸਿਵਲ ਹਸਪੀਟਲ ਵਿੱਚ, ਕੋਰਟ ਕੰਪਲੈਕਸ ਵਿੱਚ, ਤੇ ਉਹਦੇ ਵਿੱਚ ਅਸੀਂ ਇਹ 10 ਰੁਪਏ ਦੇ ਖਾਣਾ ਉਦੋਂ ਦਾ ਸਰਕਾਰ ਨੇ ਚਾਲੂ ਕਰਾਇਆ ਸੀ। ਇਹ ਰੈੱਡ ਕ੍ਰੋਸ ਵੱਲੋਂ ਅਸੀਂ ਇਹ ਸਾਨੂੰ ਹੋਏ ਆ ਕਿ ਅਸੀਂ ਰੈੱਡ ਕ੍ਰੋਸ ਵੱਲੋਂ ਇਹ ਅਸੀਂ ਚਲਾ ਰਹੇ ਹਾਂ ਤੇ ਰੈੱਡ ਕ੍ਰੋਸ ਦੀ ਸਹੂਲਤ ਦੇ ਨਾਲ ਹੀ ਇਹ ਕੰਮ ਸਾਰਾ ਉਪਰਾਲਾ ਕੀਤਾ ਜਾ ਰਿਹਾ ਵਾ, ਜੋ ਕਿ ਸਾਡੀ ਸੁਸਾਇਟੀ ਆ, ਜੋ ਵੀ ਲੋਸ ਹੁੰਦਾ ਸਾਡੀ ਸੁਸਾਇਟੀ ਦੇ ਮੈਂਬਰ ਇਹਨੂੰ ਪੂਰਾ ਕਰਦੇ ਨੇ। ਅਸੀਂ ਹੁਣ ਹੋਰ ਦੋ ਪੁਆਇੰਟ ਮਨਜ਼ੂਰੀ ਲਈ ਆ ਉਹਨਾਂ ਕੋਲ, ਅਸੀਂ ਖੋਲ੍ਹਣੇ ਆ, ਇੱਕ ਵਿਜੇ ਨਗਰ ਤੇ ਇੱਕ ਅਸੀਂ ਬੱਸ ਸਟੈਂਡ ਤੇ।
ਤੇ ਸਰ, ਕਿਵੇਂ ਸੋਚਿਆ ਕਿ 10 ਰੁਪਏ ਦੇ ਵਿੱਚ ਅਸੀਂ ਲੋਕਾਂ ਨੂੰ ਖਾਣਾ ਪ੍ਰੋਵਾਈਡ ਕਰੀਏ, ਉਹ ਵੀ ਹਸਪੀਟਲ ਦੇ ਅੰਦਰ?
ਅਸੀਂ ਇਹ ਜੀ, ਇਹ ਉਪਰਾਲਾ ਜੇ ਹੈਗਾ ਜੀ, ਇਹ ਰੈੱਡ ਕ੍ਰੋਸ ਦਾ ਉਪਰਾਲਾ ਸੀ ਕਿ ਰੈੱਡ ਕ੍ਰੋਸ ਨੇ ਸਾਨੂੰ ਕਿਹਾ ਸੀ ਕਿ ਇਹ ਤੁਸੀਂ 10 ਰੁਪਏ ਦੇ ਤੁਸੀਂ ਕੋਸ਼ਿਸ਼ ਕਰੋਗੇ। ਅਸੀਂ ਕਿਹਾ ਜੀ ਅਸੀਂ ਆਪਣੀ ਸੁਸਾਇਟੀ ਵੱਲੋਂ ਅਸੀਂ ਇਹ ਕਰਾਂਗੇ ਜੀ। ਉਹਨਾਂ ਨੇ ਕਿਹਾ ਕਿ ਤੁਹਾਨੂੰ ਅਸੀਂ ਜਗ੍ਹਾ ਪ੍ਰੋਵਾਈਡ ਦੇਵਾਂਗੇ, ਗੱਡੀ ਦਿੱਤੀ ਉਹਨਾਂ ਨੇ ਸਰਕਾਰੀ ਸਾਨੂੰ ਇੱਕ, ਜਿੱਥੇ ਅਸੀਂ ਗੱਡੀ 'ਚ ਸਮਾਨ ਲੈ ਕੇ ਆਉਂਦੇ ਹਾਂ, ਬਣਵਾ ਕੇ ਆਉਂਦੇ ਹਾਂ ਤੇ ਸਾਡੀ ਉੱਥੇ ਜੋ ਵੀ ਅਸੀਂ ਉੱਥੇ ਮੇਨਟੇਨ ਕਰਦੇ ਹਾਂ, ਤਹਿਸੀਲਪੁਰੇ ਰੈੱਡ ਕ੍ਰੋਸ ਦਫ਼ਤਰ ਆ, ਉੱਥੇ ਅਸੀਂ ਬਣਾ ਕੇ ਲਿਆਉਂਦੇ ਹਾਂ ਤੇ ਗੱਡੀ ਵੀ ਸਰਕਾਰੀ ਆ ਜਿਹੜੀ ਕਿ ਸਾਨੂੰ ਉਹਨਾਂ ਨੇ ਰੈੱਡ ਕ੍ਰੋਸ ਨਾਲ ਦਿੱਤੀ ਹੋਈ ਆ, ਅਸੀਂ ਉੱਥੇ ਖਾਣਾ ਬਣਾ ਕੇ ਲਿਆਉਂਦੇ ਹਾਂ। ਤੇ ਅਸੀਂ ਇਹ ਰੈੱਡ ਕ੍ਰੋਸ ਦਾ ਵੀ ਧੰਨਵਾਦ ਆ ਡੀ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਇਹ ਜਗ੍ਹਾ ਦਿੱਤੀ ਆ ਤੇ ਜਗ੍ਹਾ ਤੇ ਅਸੀਂ ਇਹ ਲੋਕਾਂ ਦੀ ਸੇਵਾ ਕਰ ਰਹੇ ਹਾਂ।
ਸਰ, ਕਿੰਨੇ ਲੋਕ ਇੱਥੇ ਕੰਮ ਕਰਦੇ ਆ?
ਅਸੀਂ ਇਹ ਸਾਡੀ ਜਿਹੜੀ ਲੇਬਰ ਆ ਉਹ ਪੰਜ ਤੋਂ ਸੱਤ ਬੀਬੀਆਂ ਜਿਹੜੀਆਂ ਕੰਮ ਕਰਦੀਆਂ ਨੇ, ਜਿਹੜੀਆਂ ਇਹ ਖਾਣਾ ਬਣਾਉਂਦੀਆਂ ਨੇ ਤੇ ਖਾਣਾ ਬਣਾ ਕੇ ਇੱਥੇ ਆਉਂਦੇ, ਜਿਹੜੇ ਅੱਜ ਕੁਝ ਲੇਬਰ ਛੁੱਟੀ ਤੇ ਆ।
ਤੇ ਸਰ, ਜਿੱਥੇ ਇੰਨੀ ਮਹਿੰਗਾਈ ਹੈਗੀ ਹੈ, ਹਰ ਇੱਕ ਚੀਜ਼ ਬੜੀ ਮਹਿੰਗੀ ਮਿਲਦੀ ਹੈ, ਤੇ ਉੱਥੇ ਤੁਸੀਂ 10 ਰੁਪਏ ਦੇ ਦਿੰਦੇ ਹੋ, ਕਿਵੇਂ?
ਇਹ ਜੀ ਅਸੀਂ ਸਾਡੀ ਸੁਸਾਇਟੀ ਸੰਸਥਾ ਵਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨਿਸ਼ਕਾਮ ਜਲ ਸੇਵਾ ਸੁਸਾਇਟੀ, ਜੋ ਕਿ ਸ਼ਹੀਦਾਂ ਸਾਹਿਬ ਤੋਂ ਆ, ਤੇ ਅਸੀਂ ਉਹ ਸਾਰੇ ਪ੍ਰੇਮੀਆਂ ਦੇ ਸਹਿਯੋਗ ਨਾਲ, ਕਿਉਂਕਿ ਸਾਡਾ ਜਿਹੜੇ ਮੈਂਬਰ ਆ 250-300 ਮੈਂਬਰ ਆ, ਜਿਹੜਾ ਕਿ ਇਹਨੂੰ ਇਸ ਚੀਜ਼ ਨੂੰ ਮੇਨਟੇਨ ਵਾਸਤੇ ਜੋ ਵੀ ਸਾਡੀ ਰਸਦ ਮਤਲਬ ਕਿ ਅਸੀਂ ਉਹਨਾਂ ਨੂੰ ਕਹੀਦਾ ਕਿ ਸਾਨੂੰ ਪੈਸੇ ਨਹੀਂ, ਸਾਨੂੰ ਰਸਦ ਲੈ ਕੇ ਉਹ ਲੈ ਕੇ ਦੇ ਦਿੰਦੇ, ਕਿ ਰਾਜਮਾਂਹ ਚਾਵਲ, ਕਿ ਸਾਡੇ ਜਿਹੜੇ ਸੰਸਥਾ ਦੇ ਮੈਂਬਰ ਉਹ ਸਾਨੂੰ ਰਸਦ ਲੈ ਕੇ ਦਿੰਦੇ ਆ, ਅਸੀਂ ਰਸਦ ਮੰਗੇ ਉਹਨਾਂ ਕੋਲ ਪੈਸਾ, ਡੋਨੇਸ਼ਨ ਨਹੀਂ ਲਈਦੀ। ਤੇ ਅਸੀਂ ਹਰ ਕਿਸੇ ਨੂੰ ਇਹੋ ਕਹਿੰਦੇ, ਜੇ ਕਿਸੇ ਨੇ ਕੋਈ ਸੇਵਾ ਕਰਨੀ ਹੋਵੇ ਤੇ ਸਾਨੂੰ ਰਸਦ ਦੇ ਕੇ ਜਾ ਸਕਦਾ ਵਾ, ਨਾ ਕਿ ਡੋਨੇਸ਼ਨ ਪੈਸੇ।
ਸਰ, ਪੰਜਾਬ ਦੇ ਲੋਕ ਹੀ ਸੇਵਾ ਤੇ ਭਾਵ ਨਾਲ ਜਾਣੇ ਜਾਂਦੇ ਆ ਤੇ ਤੁਸੀਂ ਜੋ ਉਪਰਾਲਾ ਸ਼ੁਰੂ ਕੀਤਾ ਹੈ ਕਾਫੀ ਟਾਈਮ ਤੋਂ, 2017 ਤੋਂ ਜੋ ਸ਼ੁਰੂ ਕੀਤਾ ਹੈ, ਤੇ ਹੋਰ ਅੱਗੇ ਸਰ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅਸੀਂ ਇਹੋ ਕਹਿਣਾ ਚਾਹਾਂਗੇ ਜੀ, ਜੋ ਵੀ ਲੋੜਵੰਦ ਹੈ, ਜਿਹਦੇ ਕੋਲ ਪੈਸੇ ਨਹੀਂ ਵੀ ਹੁੰਦੇ ਸਾਡੇ ਕੋਲ ਇੱਥੇ, ਅਸੀਂ ਉਹਨੂੰ ਫ੍ਰੀ ਆਫ ਕੋਸਟ ਵੀ ਦੇਈਦਾ ਵਾ ਕਿ ਅਸੀਂ ਉਹਨੂੰ ਨਾ ਨਹੀਂ ਕਰਦੇ ਕਿ ਕੋਈ ਗੱਲ ਨਹੀਂ, ਤੁਸੀਂ ਖਾਓ, ਕੋਈ ਗੱਲ ਨਹੀਂ, ਕਿਉਂਕਿ ਸਾਡੀ ਸੁਸਾਇਟੀ ਵੱਲੋਂ ਇਹ 10 ਰੁਪਏ ਅਸੀਂ ਤਾਂ ਰੱਖੇ ਆ ਕਿ ਇਸ ਚੀਜ਼ ਨੂੰ ਕੋਈ ਖਾਵੇ, ਇਹਨੂੰ ਕੋਈ ਵੇਸਟ ਨਾ ਕਰੇ, ਕਿਉਂਕਿ ਲੰਗਰ ਹੁੰਦਾ ਵਾ ਕਿ ਇੱਕ ਟਾਈਮ ਖਾਣਾ ਹੁੰਦਾ, ਤਿੰਨ ਟਾਈਮ ਦਾ ਬਣਾ ਲਈਦਾ ਵਾ। ਤੇ ਇਹ ਅਸੀਂ ਲੰਗਰ ਵੱਲੋਂ ਨਹੀਂ, ਅਸੀਂ 10 ਰੁਪਏ ਤਾਂ ਰੱਖੇ ਕਿ ਜੇ ਕੋਈ ਨਹੀਂ ਵੀ ਕਿਸੇ ਕੋਲ ਹੈਗੇ ਤੇ ਕੋਈ ਗੱਲ ਨਹੀਂ, ਫ੍ਰੀ ਆਫ ਕੋਸਟ ਵੀ ਖਾ ਸਕਦਾ ਸਾਡੇ ਕੋਲ। ਤੇ ਅਸੀਂ ਇਹੋ ਹੀ ਕਹਿੰਦੇ ਆ ਕਿ ਇਹ ਜਿਹੜੀ ਸੇਵਾ ਇਦਾਂ ਹੀ ਚੱਲਦੀ ਰਹੇ ਤੇ ਰੈੱਡ ਕਰਾਸ ਸਾਨੂੰ ਸਹਿਯੋਗ ਕਰਦੇ ਰਹੇ। ਤੇ ਅਸੀਂ ਹੋਰ ਦੋ ਪੁਆਇੰਟ ਆ ਜਿਹੜੇ ਅਸੀਂ ਚਾਲੂ ਕਰਨੇ ਆ, ਵਿਜੇ ਨਗਰ ਤੇ ਬੱਸ ਸਟੈਂਡ।
ਤੇ ਸਰ, ਇਹ ਜੋ ਉਪਰਾਲਾ ਤੁਸੀਂ ਸ਼ੁਰੂ ਕੀਤਾ 2017 ਤੋਂ ਹੁਣ ਤੱਕ ਚੱਲਦਾ ਆ ਰਿਹਾ ਹੈ, ਕਿਵੇਂ ਦਾ ਸਫ਼ਰ ਰਿਹਾ ਤੁਹਾਡਾ?
ਸਫ਼ਰ ਜੀ ਵਿੱਚ ਕਰੋਨਾ ਵੀ ਆਇਆ ਤੁਹਾਡੇ ਸਾਹਮਣੇ ਜੀ। ਕਰੋਨਾ ਕਾਲ ਵਿੱਚ ਵੀ ਅਸੀਂ ਇਹ ਉਹਨਾਂ ਨੇ ਉਹ ਅਸੀਂ ਗੁਰੂ ਨਾਨਕ ਹਸਪੀਟਲ ਵਿੱਚ ਇਹ ਅਸੀਂ ਫ੍ਰੀ ਆਫ ਕੋਸਟ ਲੰਗਰ ਲਾਇਆ ਸੀ ਉਦੋਂ ਵੀ ਆਪਣੀ ਸੁਸਾਇਟੀ ਵੱਲੋਂ ਕਿ ਅਸੀਂ ਕਰੋਨਾ ਦੇ ਵਿੱਚ, ਕਰੋਨਾ ਟਾਈਮ ਦੇ ਵਿੱਚ ਕਿ ਚੀਜ਼ਾਂ ਘਰੋਂ ਬਣਾ ਕੇ ਲਿਆਈ ਦੀਆਂ ਸੀ ਉੱਥੇ ਗੁਰੂ ਨਾਨਕ ਹਸਪੀਟਲ, ਤੇ ਅਸੀਂ ਉਹ ਵੀ ਚਲਾਉਂਦੇ ਰਹੇ ਹਾਂ। ਤੇ ਸਿਵਲ ਹਸਪੀਟਲ ਅਸੀਂ ਉਹ ਬੰਦ ਕਰਤਾ ਸੀ ਕਿਉਂਕਿ ਸਾਨੂੰ ਇੱਥੋਂ ਮਨਜ਼ੂਰੀ ਨਹੀਂ ਮਿਲੀ ਕਰੋਨਾ ਕਾਲ ਦੇ ਵਿੱਚ ਕਿ ਇੱਥੇ ਸੰਗਤ ਘੱਟ ਆਉਂਦੀ, ਗੁਰੂ ਨਾਨਕ ਹਸਪੀਟਲ ਪੇਸ਼ੈਂਟ ਦਾਖਲ ਹੁੰਦੇ ਸੀ। ਇਸ ਕਰਕੇ ਅਸੀਂ ਉੱਥੇ ਜ਼ਿਆਦਾ ਪ੍ਰੈਫਰੈਂਸ ਦਿੱਤਾ ਕਿ ਉੱਥੇ ਜਾ ਕੇ ਅਸੀਂ ਲੰਗਰ ਲਾਉਂਦੇ ਰਹੇ ਫ੍ਰੀ ਆਫ ਕੋਸਟ।
ਸਰ, ਪੰਜਾਬ ਦੇ ਲੋਕ ਕੋਈ ਵੀ ਚੀਜ਼ ਆ ਜਾਏ ਪਰ ਸੇਵਾ ਕਰਨਾ ਨਹੀਂ ਛੱਡਣਗੇ।
ਹਾਂਜੀ, ਹਾਂਜੀ, ਇਹ ਜੀ ਸਾਡੇ ਗੁਰੂ ਮਹਾਰਾਜ ਦੀ ਧਰਤੀ ਹੈ ਜੀ। ਬਾਬੇ ਨਾਨਕ ਨੇ 20 ਰੁਪਏ ਦਾ ਲੰਗਰ ਚਾਲੂ ਕੀਤਾ ਸੀ, ਉਹੀ ਲੰਗਰ ਚੱਲ ਰਿਹਾ ਵਾ। ਬਾਪੂ ਦੀ ਕਿਰਪਾ ਨਾਲ ਬਾਪੂ ਆਪੇ ਦੇਈ ਜਾ ਰਿਹਾ ਤੇ ਆਪੇ ਅਸੀਂ ਖਾਈ ਜਾ ਰਹੇ ਹਾਂ ਜੀ। ਅਸੀਂ ਆਪਣੇ ਕਾਰੋਬਾਰ ਕਰਦੇ ਹਾਂ, ਅਸੀਂ ਇਹ ਸਿਰਫ ਸੇਵਾ ਕਰ ਆ ਰਹੇ ਹਾਂ ਕਿ ਸੇਵਾ ਕਰਦੇ ਰਹੀਏ ਤੇ ਮਾਲਕ ਇੱਦਾਂ ਹੀ ਸਾਨੂੰ ਬਹੁਤਾ ਬਹੁਤਾ ਦਿੰਦਾ ਰਹੇ।
ਸਰ, ਇਹਦੇ ਨਾਲ ਕੋਈ ਪ੍ਰੋਫਿਟ ਤੇ ਨਹੀਂ ਹੋਏਗਾ, ਜਿਵੇਂ 10 ਰੁਪਏ ਦੇ ਵਿੱਚ ਦਿੰਦੇ ਹੋ ਤੁਸੀਂ?
ਨਹੀਂ ਜੀ, ਇਹਦੇ ਵਿੱਚ ਪ੍ਰੋਫਿਟ ਕੋਈ ਨਹੀਂ ਜੀ, ਤੁਹਾਡੇ ਸਾਹਮਣੇ ਆ ਜੀ, ਜਿੰਨੇ ਆ ਰਿਹਾ ਡਬਲ ਸਬਜ਼ੀ ਪਾ ਰਹੇ ਆ, ਕੋਈ ਪਾ ਰਿਹਾ, ਅਸੀਂ ਨਾ ਨਹੀਂ ਕਰਦੇ, ਕੋਈ ਵੀ ਆਵੇ ਖਾਈ ਜਾਵੇ, ਜਿੰਨਾ ਮਰਜ਼ੀ ਪਾਈ ਜਾਵੇ।
ਤੁਸੀਂ ਸੇਵਾ ਕਰ ਰਹੇ ਹੋ ਇੱਕ ਹਿਸਾਬ ਦੀ।
ਹਾਂਜੀ, ਹਾਂਜੀ।
ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸਿਵਲ ਹਸਪੀਟਲ ਦੇ ਅੰਦਰ ਜੋ ਕਿ ਹਰ ਇੱਕ ਚੀਜ਼, ਹਰ ਇੱਕ ਦਵਾਈ ਜਾਂ ਕੁਝ ਵੀ ਮਹਿੰਗਾ ਹੈ। ਜੋ ਵੀ ਲੋਕ ਇੱਥੇ ਆਉਂਦੇ ਨੇ ਇਲਾਜ ਦੇ ਲਈ ਜਾਂ ਜੋ ਲੋਕ ਇੱਥੇ ਆਪਣੇ ਉਹਨਾਂ ਨੂੰ ਦੇਖਣ ਲਈ ਆਉਂਦੇ ਨੇ, ਉਹ ਸਾਰੇ ਲੋਕ ਇੱਥੇ ਆ ਕੇ ਖਾ ਸਕਦੇ ਨੇ 10 ਰੁਪਏ ਦੀ ਮਹਿਜ਼ ਰੋਟੀ। ਤੇ ਅਸੀਂ ਉਹਨਾਂ ਦੇ ਮੈਂਬਰ ਨਾਲ ਵੀ ਗੱਲਬਾਤ ਕੀਤੀ, ਰੈੱਡ ਕਰਾਸ ਸੁਸਾਇਟੀ ਹੈ ਜਿਨ੍ਹਾਂ ਦੇ ਮੈਂਬਰ ਨਾਲ ਅਸੀਂ ਗੱਲ ਕੀਤੀ। ਤੇ ਸਰ, ਹੋਰ ਕੀ ਕਹਿਣਾ ਚਾਹੋਗੇ ਆਪਣੇ ਦਰਸ਼ਕਾਂ ਨੂੰ?
ਅਸੀਂ ਇਹੋ ਕਹਿਣਾ ਚਾਹਾਂਗੇ ਜੀ, ਗੁਰੂ ਮਹਾਰਾਜ ਦੀ ਕਿਰਪਾ ਨਾਲ ਇੱਥੇ ਜਿੰਨੇ ਵੀ ਪੇਸ਼ੈਂਟ ਆਉਂਦੇ ਨੇ, ਕੋਈ ਮੈਂਬਰ ਆਉਂਦੇ ਨੇ, ਉਹਨਾਂ ਨੂੰ ਅਸੀਂ ਇਹੋ ਕਹਿੰਦੇ ਹਾਂ ਕਿ ਅਸੀਂ ਆਣ ਕੇ ਇੱਥੇ ਛਕੋ, ਵਧੀਆ ਚੀਜ਼ ਆ, ਵਧੀਆ ਕੁਆਲਿਟੀ ਆ। ਜੋ ਵੀ ਤੁਹਾਡੇ ਸਾਹਮਣੇ ਆ ਜੀ, ਅਸੀਂ ਇਹਨਾਂ ਨੂੰ ਛਕਾ ਰਹੇ ਸੰਗਤ ਨੂੰ। ਸੰਗਤ ਦੇ ਰੂਪ ਵਿੱਚ ਵੇਖੋ, ਤੁਹਾਡੇ ਸਾਹਮਣੇ ਆ ਕਿ ਸੰਗਤ ਛਕ ਰਹੀ ਆ। ਅਸੀਂ ਇਹਨਾਂ ਨੂੰ ਕੋਈ ਵੀ ਚੀਜ਼ ਤੋਂ ਨਾ ਨਹੀਂ ਕਰ ਰਹੇ। ਤੇ ਸੰਗਤ ਨੂੰ ਇਹੋ ਕਹਿੰਦੇ ਕਿ ਜੇ ਕਿਸੇ ਦਾ ਕੋਈ, ਹੁਣ ਸਾਡੇ ਕੋਲ ਇੱਥੇ ਬਾਬਾ ਜੀ ਜਨਮ ਦਿਹਾੜਾ ਆਇਆ ਬਾਬਾ ਦੀਪ ਸਿੰਘ ਦਾ, ਕੋਈ ਪ੍ਰੇਮੀ ਆਇਆ, ਕਹਿੰਦਾ ਭਾਈ ਸਾਡੀ ਸੇਵਾ ਕਰ ਦਿਓ ਜੀ। ਅਸੀਂ ਕਿਹਾ ਜੀ ਖਲੋ ਜਾਓ ਲਾਗੇ, ਨਾਲ ਸੇਵਾ ਵੀ ਕਰੋ ਤੇ ਜੋ ਵੀ ਤੁਹਾਡੀ ਕੋਸਟ ਬਣਦੀ ਆ ਉਹ ਸਾਨੂੰ ਕੋਸਟ ਸਾਡਾ ਪੈਸੇ, ਜੋ ਸਾਡੀ ਕੋਸਟ ਆਈ ਉਸ ਹਿਸਾਬ ਨਾਲ ਪੈਸੇ ਲੈ ਲੈਣਾ ਕੋਲ।
ਤੇ ਕੋਈ ਵੀ ਤੁਹਾਡੇ ਨਾਲ ਮਿਲ ਕੇ ਸੇਵਾ ਕਰ ਸਕਦਾ ਇੱਥੇ?
ਕੋਈ ਵੀ ਕਰ ਸਕਦਾ ਜੀ, ਕੋਈ ਵੀ।
ਕੋਈ ਵੀ ਇਹ ਨਹੀਂ ਕਿ ਕੋਈ ਹੈਗਾ ਕਿ ਅਸੀਂ ਕਰਨੀ ਆ, ਕੋਈ ਵੀ ਹਰ ਨਾਨਕ ਇੱਥੇ ਆਣ ਕੇ ਹੈਲਪ ਕਰ ਸਕਦਾ ਵਾ, ਕੋਈ ਵਰਤਾ ਸਕਦਾ ਵਾ, ਕੋਈ ਆਣ ਕੇ ਸਾਨੂੰ ਕੋਈ ਰੈਸਟ ਦੇ ਸਕਦਾ ਵਾ, ਕੋਈ ਆਪਾਂ ਨੂੰ ਜਿੱਦਾਂ ਵੀ ਜਿਹੜੀਆਂ ਚੀਜ਼ਾਂ ਬਣਦੀਆਂ ਨੇ, ਕੜ੍ਹੀ ਬਣਦੀ ਆ, ਰਾਜਮਾਂਹ ਵਾ ਤੇ ਕਾਲੇ ਚਨੇ ਆ ਨਾਲ।
ਸਰ, ਅਲੱਗ-ਅਲੱਗ ਦਿਨ ਤੇ ਅਲੱਗ-ਅਲੱਗ ਚੀਜ਼ਾਂ ਬਣਦੀਆਂ ਹੈ?
ਹਾਂਜੀ ਜੀ, ਇਹ ਮੈਨੂ ਵੱਖਰਾ ਵੱਖਰਾ ਜੀ। ਸੋਮਵਾਰ ਹੋਣੇ ਰਾਜਮਾਂਹ, ਮੰਗਲਵਾਰ ਫਿਰ ਕੜ੍ਹੀ ਹੋਣੀ ਹੈ ਜੀ, ਤੇ ਬੁੱਧਵਾਰ ਫਿਰ ਰਾਜਮਾਂਹ, ਤੇ ਵੀਰਵਾਰ ਫਿਰ ਕੜ੍ਹੀ, ਤੇ ਸ਼ੁੱਕਰਵਾਰ
ਤੇ ਸਰ, ਦਾਲ। ਸਾਰੀਆਂ ਚੀਜ਼ਾਂ ਹੀ 10 ਰੁਪਏ ਦੇ ਵਿੱਚ?
10 ਰੁਪਏ ਵਿੱਚ ਜੀ, 10।
ਕੋਈ ਵੀ ਚੀਜ਼ ਖਾਓ ਤੁਸੀਂ?
ਕੋਈ ਵੀ ਚੀਜ਼ ਜੀ, ਮਤਲਬ ਕਿ ਆਉਣੀ ਇੱਕ ਚੀਜ਼ ਹੀ ਆ।
ਹਾਂਜੀ ਹਾਂਜੀ।
ਆਉਣੀ ਇੱਕ ਚੀਜ਼ ਹੀ ਆ, ਪਰ ਆਉਣੀ ਇਹ 10 ਰੁਪਏ ਵਿੱਚ ਹੀ ਆ। ਹੁਣ ਅੱਜ ਲੇਬਰ ਨਹੀਂ ਆਈ, ਫੁਲਕੇ ਆਉਣੇ ਸੀ, ਫੁਲਕੇ ਨਹੀਂ ਆਏ। ਕੱਲ੍ਹ ਤੋਂ ਫੁਲਕੇ ਵੀ ਆ ਜਾਣੇ ਆ, ਅੱਗੋਂ ਕੱਲ੍ਹ ਛੁੱਟੀ ਸਰਕਾਰੀ, ਪਰਸੋਂ ਫੁਲਕੇ ਵੀ ਆ ਜਾਣੇ ਆ, ਦੋ।
ਤੇ ਸਰ, ਸਾਡੇ ਦਰਸ਼ਕ ਅਗਰ ਖਾਣ ਲਈ ਆਉਣ ਤੇ ਕਿੱਥੇ ਆਉਣ ਤੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ?
ਇਹ ਸਵੇਰੇ 11 ਵਜੇ ਤੋਂ ਲੈ ਕੇ ਤੇ ਜਦੋਂ ਤੱਕ ਸਮਾਪਤੀ ਵੱਲੋਂ ਤੁਹਾਡੇ ਸਾਹਮਣੇ ਆ ਕਿ ਹੁਣੇ ਅੱਧਾ 15-20 ਮਿੰਟ ਹੋਏ ਆ ਆਪਾਂ ਨੂੰ ਆਏ ਨੂੰ ਤੇ ਅੱਧੀ ਡਰੰਮੀ ਖਾਲੀ ਹੋ ਗਈ ਆ ਤੇ ਵੱਧ ਤੋਂ ਵੱਧ ਅੱਧੇ ਪੌਣੇ ਘੰਟੇ 'ਚ ਅਸੀਂ ਇਹ ਇੱਥੋਂ ਫ੍ਰੀ ਹੋ ਜਾਣਾ।
ਸਰ, ਜੋ ਤੁਸੀਂ ਖਾਣਾ ਲੈ ਕੇ ਆਉਂਦੇ ਹੋ, ਕਿੰਨੇ ਟਾਈਮ ਤੋਂ ਲੈ ਕੇ ਕਿੰਨੇ ਟਾਈਮ ਤੱਕ ਚੱਲ ਜਾਂਦਾ ਹੈ?
ਇਹ ਜੀ ਅਸੀਂ ਲੈ ਕੇ ਆਏ ਆ ਜੀ ਹੁਣ 11 ਵਜੇ ਨਾਲ ਆਏ ਆ, 11 ਵਜੇ ਨਾਲ ਆ ਕੇ ਤੇ ਅਸੀਂ ਇਹ ਹੁਣ ਤੁਸੀਂ ਸਾਡਾ ਚੱਲਣ ਦਿਆ ਜੀ, ਤੁਹਾਡੇ ਸਾਹਮਣੇ ਅੱਧਾ ਪੌਣਾ ਘੰਟੇ ਤੱਕ ਤੁਹਾਡਾ ਚੱਲ ਜਾਣਾ। ਤੇ ਇਸ ਕਰਕੇ ਇਹ ਹੁਣ ਤੁਹਾਡੇ ਸਾਹਮਣੇ ਆ ਕੀ ਚੱਲ ਰਿਹਾ ਵਾ ਤੇ ਹੋਰ ਅੱਧੇ ਪੌਣੇ ਘੰਟੇ ਤੱਕ ਸਮਾਪਤੀ ਹੋ ਜਾਣਾ ਵਾ। ਤੁਹਾਡੇ ਸਾਹਮਣੇ ਸੰਗਤ ਆ ਰਹੀ ਹੈ ਤੇ ਖਾਈ ਜਾ ਰਹੀ ਆ।
ਤੇ ਸਰ, ਜੋ ਦਰਸ਼ਕ ਨੇ, ਜੋ ਦੇਖ ਰਹੇ ਨੇ, ਉਹ ਕਿਸ ਤਰ੍ਹਾਂ ਇਸ ਸੰਸਥਾ ਨਾਲ ਜੁੜ ਸਕਦੇ ਆ ਜਾਂ ਅਗਰ ਖਾਣ ਆਉਣਾ ਹੋਵੇ ਤੇ ਕਿੱਥੇ ਆਉਣ ਉਹ ਖਾਣ?
ਇਹ ਜੀ ਸਾਡਾ ਜਿਹੜਾ ਮੇਨ ਪੁਆਇੰਟ ਆ, ਇਹ ਆ ਜੀ ਸਿਵਲ ਹਸਪੀਟਲ 100 ਨੰਬਰ ਦੇ ਬਾਹਰ ਮੈਡੀਕਲ ਸਟੋਰ ਦੇ ਅੰਦਰ ਇਹ ਲੱਗਦਾ ਜੀ ਖਾਣਾ। ਇਹ ਸਵੇਰੇ 11 ਵਜੇ ਤੋਂ ਲੈ ਕੇ 2 ਵਜੇ ਤੱਕ ਇਹ ਚੱਲਦਾ ਵਾ। ਅਸੀਂ ਪਰ ਇਹ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਇੱਕ ਡਰੰਮੀ ਲਿਆਉਂਦੇ ਬਣਾ ਕੇ 500 ਬੰਦੇ ਦਾ ਖਾਣਾ ਜੀ ਇਹ। ਠੀਕ ਹੈ ਜੀ, 500 ਪਲੱਸ ਨਹੀਂ ਅਸੀਂ ਲਿਆ ਸਕਦੇ ਕਿਉਂਕਿ ਫਿਰ ਮੁੜ ਕੇ ਸੰਗਤ OPD 2 ਵਜੇ ਤੱਕ ਹੁੰਦੀ ਆ, 2 ਵਜੇ ਤੋਂ ਪਹਿਲਾਂ ਪਹਿਲਾਂ ਅਸੀਂ ਇਹ ਸਮਾਪਤੀ ਹੋ ਜਾਂਦਾ ਜੀ ਸਾਡਾ ਖਾਣਾ।
ਤੇ ਸਰ, ਅਗਰ ਕਿਸੇ ਨੇ ਜੁੜਨਾ ਹੋਵੇ ਤੇ ਤੁਸੀਂ ਆਪਣਾ ਨੰਬਰ ਦੱਸ ਦਿਓ ਕਿ ਉਹ ਤੁਹਾਨੂੰ ਕਾਲ ਕਰਕੇ ਤੁਹਾਡੇ ਨਾਲ ਜੁੜ ਸਕੇ। ਹੈ ਜਿਹੜਾ ਉਪਰਾਲਾ ਤੁਸੀਂ ਸ਼ੁਰੂ ਕੀਤਾ ਹੈ, ਬਹੁਤ ਹੀ ਚੰਗਾ ਉਪਰਾਲਾ ਹੈ ਲੋਕਾਂ ਦੀ ਸੇਵਾ ਕਰਨੀ।
ਸਾਡਾ ਜਿਹੜਾ ਨੰਬਰ ਹੈਗਾ ਜੀ 9914031831। ਇੱਕ ਨੰਬਰ ਹੋਰ ਹੈਗਾ ਵਾ 9779000197, ਜੋ ਕਿ ਇਹ ਦੋਵੇਂ ਨੰਬਰ ਸਾਡੇ ਮਗਰਲੇ ਬੋਰਡ ਤੇ ਲਿਖੇ ਹੋਏ ਆ। ਇਹ ਤੁਸੀਂ ਇਹਨਾਂ ਨੂੰ ਦਰਸ਼ਕਾਂ ਨੂੰ ਦੱਸ ਸਕਦੇ ਜੇ।
ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹ ਇੱਥੇ ਸੇਵਾ ਕਰਦੇ ਨੇ ਤੇ ਇਹ ਜੋ ਕੰਟੇਨਰ ਹੈ ਉਹ ਰੋਜ਼ ਲਿਆਂਦੇ ਆ। ਤੇ ਉਹ ਤੁਸੀਂ ਕੰਟੇਨਰ ਵੀ ਦੇਖ ਸਕਦੇ ਹੋ ਕਿ ਪੂਰਾ ਕੰਟੇਨਰ ਹੈ ਭਰਿਆ ਹੁੰਦਾ ਹੈ ਤੇ ਇਹ 2-3 ਘੰਟਿਆਂ ਦੇ ਵਿੱਚ ਹੀ ਪੂਰਾ ਖਤਮ ਹੋ ਜਾਂਦਾ ਹੈ। ਤੇ ਲਗਾਤਾਰ ਹੀ ਜੋ ਮਰੀਜ਼ ਜਾਂ ਜੋ ਉਹਨਾਂ ਦੇ ਫੈਮਿਲੀ ਮੈਂਬਰ ਇੱਥੇ ਆਉਂਦੇ ਨੇ ਉਹਨਾਂ ਦੀ ਦੇਖਭਾਲ ਲਈ, ਉਹ ਵੀ ਇੱਥੇ ਆ ਕੇ ਖਾ ਸਕਦੇ ਨੇ ਫ੍ਰੀ ਆਫ ਜਸਟ। 10 ਰੁਪਏ ਦੀ ਪਲੇਟ ਹੈਗੀ ਹੈ ਮਹਿਜ਼। ਅਗਰ ਤੁਹਾਨੂੰ ਇੰਨੀਆਂ ਚੀਜ਼ਾਂ ਮਹਿੰਗੀਆਂ ਮਿਲ ਰਹੀਆਂ ਹੈ, ਜਿੱਥੇ 10 ਰੁਪਏ ਦੀ ਪਲੇਟ ਮਿਲ ਰਹੀ ਹੈ ਤੇ ਤੁਸੀਂ 10 ਰੁਪਏ ਦੀ ਪਲੇਟ ਜ਼ਰੂਰ ਖਾਓਗੇ। ਤੇ ਤੁਸੀਂ ਵੀ ਇਹਦੇ ਨਾਲ ਜੁੜ ਸਕਦੇ ਹੋ, ਲੋਕਾਂ ਦੀ ਸੇਵਾ ਕਰ ਸਕਦੇ ਹੋ ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਨਾ ਤੇ ਇੱਥੇ ਦੇ ਰਾਜਮਾ ਚਾਵਲ ਜਾਂ ਕੋਈ ਵੀ ਚੀਜ਼ ਇੱਥੇ ਤੁਸੀਂ ਖਾ ਕੇ ਦੇਖਣਾ, ਤੁਹਾਨੂੰ ਟੇਸਟ ਵੀ ਬਹੁਤ ਹੀ ਅੱਛਾ ਮਿਲੇਗਾ ਮਹਿਜ਼ 10 ਰੁਪਏ ਦੇ ਵਿੱਚ। ਤੇ ਇਸੇ ਕਰਕੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰੋ। ਇਸੇ ਦੇ ਨਾਲ ਹੀ ਮੈਂ ਮਧੂ ਮਿਸ਼ਰਾ, ਕੈਮਰਾਮੈਨ ਅਰਸ਼ਦੀਪ ਦੇ ਨਾਲ, Great Punjab TV, ਅੰਮ੍ਰਿਤਸਰ।